ਸਾਰੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਬੜਾ ਸੋਹਣਾ ਦਿਨ ਚੜ੍ਹਿਆ। ਸਵੇਰ ਦੀ ਧੁੱਪ ਜਿਹੜੀ ਆ ਉਹ ਦਿਖਾਈ ਦੇ ਰਹੀ ਆ, ਸੂਰਜ ਦਿਖਣਾ ਸ਼ੁਰੂ ਹੋ ਚੁੱਕਿਆ ਵਾ। ਬੜੀ ਸੋਹਣੀ ਧੁੱਪ ਲੱਗੀ ਹੋਈ ਆ, ਆਨੰਦ ਬਣਿਆ ਪਿਆ ਵਾ। ਹੁਣ ਅੱਜ ਦਾ ਜਿਹੜਾ ਸਾਡਾ ਸਫ਼ਰ ਹੋਊਗਾ ਉਹ ਸਟਾਰਟਿੰਗ ਅੱਜ ਸੰਡੇ ਦਾ ਦਿਨ ਆ, ਐਤਵਾਰ ਦਾ ਦਿਨ ਹੋਣ ਕਰਕੇ ਤਕਰੀਬਨ ਪੰਜਾਬੀ ਗੁਰਦੁਆਰਾ ਸਾਹਿਬ ਜਾਂਦੇ ਆ। ਅੱਜ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ, ਦਰਸ਼ਨ ਮੇਲੇ ਕਰਾਂਗੇ ਨਕੂਰੂ ਦੇ ਗੁਰਦੁਆਰਾ ਸਾਹਿਬ। ਖਾਸ ਗੱਲਬਾਤ ਇਹ ਲੱਗੀ ਕਿ ਨਕੂਰੂ ਦੇ ਅੰਦਰ ਇੱਕੋ ਇੱਕ ਗੁਰਦੁਆਰਾ ਸਾਹਿਬ ਆ, ਨਹੀਂ ਤਾਂ ਆਮ ਕਰਕੇ ਇਹ ਹੁੰਦਾ ਕਿ ਜਿੱਥੇ ਪੰਜਾਬੀ ਸਾਡੇ ਚਲੇ ਜਾਂਦੇ ਆ ਉੱਥੇ ਜਿੰਨੇ ਕੁ ਪਰਿਵਾਰ ਰਹਿੰਦੇ ਆ, ਕਈ ਵਾਰੀ ਉੱਥੇ ਪੰਜ ਪਰਿਵਾਰਾਂ ਦੇ ਦੋ ਗੁਰਦੁਆਰਾ ਸਾਹਿਬ ਹੁੰਦੇ ਆ, ਪਰ ਇੱਥੇ ਵੱਡੀ ਗਿਣਤੀ ਦੇ ਵਿੱਚ ਪਰਿਵਾਰ ਰਹਿ ਰਹੇ ਆ ਤੇ ਨਾਲ ਦੀ ਨਾਲ ਇਹ ਵੀ ਗੱਲ ਹੈ ਕਿ ਉੱਥੇ ਗੁਰਦੁਆਰਾ ਸਾਹਿਬ ਇੱਕ ਆ। ਉਸ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਮੇਲੇ ਕਰਾਂਗੇ। ਬੜੇ ਸਾਰੇ ਪੰਜਾਬੀ ਆਪਾਂ ਨੂੰ ਮਿਲਣ ਆਉਣਗੇ ਤੇ ਆਪਾਂ ਉਹਨਾਂ ਦੇ ਵੀ ਦਰਸ਼ਨ ਮੇਲੇ ਕਰਾਂਗੇ, ਗੱਲਬਾਤ ਕਰਾਂਗੇ, ਮਿਲਣ ਦੀ ਕੋਸ਼ਿਸ਼ ਕਰਾਂਗੇ। ਤੇ ਗੁਰਦੁਆਰਾ ਸਾਹਿਬ ਥੋੜ੍ਹੇ ਟਾਈਮ ਤੱਕ ਜਾਵਾਂਗੇ, ਤਿਆਰੀ ਹੋ ਗਈ ਆ ਸਾਡੀ ਸਾਰੀ ਤੇ ਬੜਾ ਸੋਹਣਾ ਦਿਨ ਲੱਗਿਆ ਹੋਇਆ ਵਾ, ਸਾਰੀ ਤਿਆਰੀ ਹੋ ਚੁੱਕੀ ਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਬਾਅਦ ਇੱਕ ਜਗ੍ਹਾ ਹੋਰ ਅਸੀਂ ਵਿਜ਼ਿਟ ਕਰਨਾ ਤੇ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਕਿਵੇਂ ਦਾ ਰਹਿੰਦਾ ਅੱਜ ਦਾ ਦਿਨ, ਸਾਰਾ ਆਪਾਂ ਤੁਹਾਡੇ ਨਾਲ ਅੱਜ ਸਾਂਝਾ ਕਰਾਂਗੇ। ਤੇ ਗੁਰੂ ਸਾਹਿਬ ਕਰਨ ਕਿਰਪਾ, ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰਾਂਗੇ ਸੰਗਤ ਦੇ ਵੀ ਤੇ ਔਰ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਜੀ ਦੇ ਵੀ ਦਰਸ਼ਨ ਮੇਲੇ ਹੋਣਗੇ। ਕਿੱਦਾਂ ਦਾ ਮਾਹੌਲ ਆ ਗੁਰਦੁਆਰਾ ਸਾਹਿਬ ਦਾ? ਅੱਜ ਪੰਜਾਬੀਆਂ ਦਾ ਇਕੱਠ ਹੋਊਗਾ, ਪੰਜਾਬੀ ਇਕੱਠੇ ਹੋਣਗੇ, ਸੰਗਤ ਦੇ ਵਿੱਚ ਜੁੜ ਮਿਲ ਕੇ ਬੈਠਣਗੇ ਤੇ ਆਪਾਂ ਵੀ ਅੱਜ ਸੰਗਤ ਦਾ ਆਨੰਦ ਮਾਣਾਂਗੇ ਤੇ ਪੰਜਾਬੀਆਂ ਨੂੰ ਮਿਲਾਂਗੇ, ਉਹਨਾਂ ਦੇ ਬਾਰੇ ਕੁਛ ਜਾਣਨ ਦੀ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਾਂਗੇ ਕਿਵੇਂ ਪੰਜਾਬੀਆਂ ਨੇ ਆ ਕੇ ਆਪਣੀ ਜ਼ਿੰਦਗੀ ਨੂੰ ਇੱਥੇ ਘਾਲਣਾ ਘਾਲ ਕੇ ਜ਼ਿੰਦਗੀ ਨੂੰ ਸੈਟਲ ਕੀਤਾ ਵਾ, ਹੈ ਨਾ। ਬੜਾ ਵਧੀਆ ਲੱਗਦਾ ਜਦੋਂ ਪੰਜਾਬੀ ਇੱਦਾਂ ਤਰੱਕੀਆਂ ਕਰ। ਸਾਰਿਆਂ ਦੀਆਂ ਹੀ ਤਿਆਰੀਆਂ ਹੁੰਮ ਹੁਮਾ ਕੇ ਹੋ ਗਈਆਂ ਜਾਣ ਦੀਆਂ ਗੁਰਦੁਆਰਾ ਸਾਹਿਬ ਨੂੰ। ਤੇ ਸਤਿ ਸ਼੍ਰੀ ਅਕਾਲ ਜੀ। ਸਾਰੇ ਗੁਰੂ ਘਰ ਨੂੰ ਇਸ ਟਾਈਮ ਤਿਆਰੀਆਂ ਕਰ ਰਹੇ ਆ ਜਾਣ ਨੂੰ ਤੇ ਤਾਈ ਜੀ ਹੁਣੇ ਤਾਂ ਚੱਲ ਪਏ ਨੇ ਤੇ ਇੱਧਰੋਂ ਸਾਡੇ ਵਾਲੀ ਗੱਡੀ ਜਿਹੜੀ ਆ ਉਹ ਕੱਢ ਰਹੇ ਆ ਮਾਸੜ ਜੀ ਹੁਣੇ ਤੇ ਬਸ ਅਸੀਂ ਚੱਲਾਂਗੇ ਹੁਣ ਇੱਥੋਂ ਤੇ ਫਿਰ ਆਉਣ ਵਾਲਾ ਸਮੇਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਾਂਗੇ ਆਪਾਂ।
ਸਭ ਤੋਂ ਖਾਸ ਮਾਸੜ ਜੀ ਇੱਥੇ ਤਕਰੀਬਨ ਨੇਚਰ ਆ ਨਾ, ਵੈਦਰ ਬਹੁਤ ਅੱਛਾ।
ਹਾਂ, ਵਧੀਆ ਵਧੀਆ।
ਹਾਂਜੀ, ਜਿਹੜਾ ਵੀ ਕੋਈ ਵੀ ਰੋਡ ਆ, ਸਾਈਡ ਤੇ ਦਰਖਤ ਦੇਖਣ ਨੂੰ ਮਿਲਣਗੇ, ਘਰ ਦੇ ਵਿੱਚ ਪੂਰੇ ਦਰਖਤ।
ਬਿਲਕੁਲ ਬਿਲਕੁਲ।
ਆਪਣੇ ਇੰਡੀਆ ਤੇ ਤਕਰੀਬਨ ਕੱਟੀ ਜਾਂਦੇ ਆ, ਜਿੱਥੋਂ ਦੀ ਰੋਡ ਕੱਢਣਾ ਵਾ ਉੱਥੋਂ ਦੀ ਦਰਖਤ ਕੱਟ ਕੇ ਪਹਿਲਾਂ ਰੋਡ ਕੱਢਣਾ ਪੈਂਦਾ।
ਹਾਂ, ਇੰਡੀਆ ਦਰਖਤਾਂ ਦੇ ਵੀ ਉਹ ਵੇਚ ਕੇ ਲੱਕੜ ਲੁੱਕੜ ਬਣਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇੱਥੇ ਦਰਖਤ ਵੱਢਣਾ ਜੁਰਮ ਹੈ, ਇੱਥੇ ਪਰਮਿਸ਼ਨ ਲੈ ਕੇ ਵੱਢੋ।
ਓਕੇ। ਜਿਵੇਂ ਮੋਹਾਲੀ ਦੇ ਅੰਦਰ ਤੁਸੀਂ ਘਰ ਲੈਣਾ ਵਾ ਤੇ ਤੁਹਾਨੂੰ ਉੱਥੇ ਪੂਰਾ ਕਿਹਾ ਜਾਂਦਾ ਵਾ ਕਿ ਇੰਨੇ ਦਰਖਤ ਲਗਾਉਣੇ ਪੈਣਗੇ, ਹਨਾ ਜੀ।
ਬਸ ਉਹ ਜਿਹਾ ਇੱਥੇ ਦਰਖਤ ਤਾਂ ਨਹੀਂ ਲਾਉਣਾ, ਲੇਕਿਨ ਵੱਢਣ ਵਾਸਤੇ ਹੈ।
ਫਾਈਨਲੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਵੈਸੇ ਪਤਾ ਹੀ ਆ ਆਪਾਂ ਨੂੰ ਕਿ ਜਦੋਂ ਆਪਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲੈਂਦੇ ਹਾਂ ਤੇ ਆਪਾਂ ਨੂੰ ਇਹ ਗੱਲ ਦਾ ਸੰਕੇਤ ਹੋ ਜਾਂਦਾ ਵਾ ਕਿ ਗੁਰਦੁਆਰਾ ਸਾਹਿਬ ਨੇੜੇ ਆ ਗਿਆ। ਦੂਰੋਂ ਸਾਨੂੰ ਨਿਸ਼ਾਨ ਸਾਹਿਬ ਦਿਖਣਾ ਸ਼ੁਰੂ ਹੋਇਆ ਤੇ ਮਨ ਨੂੰ ਖੁਸ਼ੀ ਹੋਈ ਕਿ ਆਪਾਂ ਗੁਰਦੁਆਰਾ ਸਾਹਿਬ ਦੇ ਲਾਗੇ ਪਹੁੰਚ ਚੁੱਕੇ ਹਾਂ। ਤੇ ਚਲੋ ਆਪਾਂ ਅੰਦਰ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਪਿੰਡਾਂ ਸ਼ਹਿਰਾਂ ਤੋਂ ਆਣ ਕੇ ਇੱਥੇ ਵਸੇ ਹੋਏ ਨੇ ਕੀਨੀਆ ਦੇ ਅੰਦਰ। ਸਿੱਖ ਟੈਂਪਲ ਨਕੂਰੂ, ਗੁਰਦੁਆਰਾ ਸਾਹਿਬ ਸਿੱਖ ਟੈਂਪਲ ਨਕੂਰੂ ਦੀ ਬਿਲਡਿੰਗ ਆ ਜਿਹੜੀ ਦਰਬਾਰ ਹਾਲ ਸਾਹਮਣੇ ਦਿਖਾਈ ਦੇ ਰਿਹਾ। ਆਪਾਂ ਦਰਸ਼ਨ ਮੇਲੇ ਕਰਾਂਗੇ ਗੁਰਦੁਆਰਾ ਸਾਹਿਬ ਦੇ। ਇਧਰਲੇ ਪਾਸੇ ਨਿਸ਼ਾਨ ਸਾਹਿਬ ਆ ਗੁਰਦੁਆਰਾ ਸਾਹਿਬ ਦਾ। ਦੀਵਾਨ ਸਜੇ ਹੋਏ ਆ, ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਸੰਗਤ ਪਹੁੰਚ ਰਹੀ ਹੈ। ਤਕਰੀਬਨ ਘੰਟੇ ਕੁ ਦੇ ਸਮਾਗਮ ਚੱਲਣੇ ਆ ਸ਼ਾਇਦ।
ਮੇਰੇ ਭਾਈ, ਮੇਰੇ ਭਾਈ, ਮੇਰੇ ਭਾਈ, ਮੇਰੇ ਭਾਈ, ਗੁਰ ਪੂਰਾ ਪਾਇਓ। ਆਪ ਜਿਹੜੇ ਹਨ, ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਹਨ, ਉਹਨਾਂ ਦੇ ਘਰ ਵਾਲੇ ਪੁੱਛਦੇ ਨੇ ਕਿ ਵੀ ਤੁਸੀਂ ਕਿੱਥੇ ਨੂੰ ਚੱਲੇ ਹੋ? ਤੇ ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਵੀ ਜਿਹੜਾ ਬਨਾਰਸ ਤੋਂ ਤਕਰੀਬਨ 70-80 ਕੁ ਮੀਲ ਜਿਹੜਾ ਮਗਹਰ ਦੀ ਧਰਤੀ ਹੈ, ਤੇ ਉੱਥੇ ਸ਼ਹਿਰ ਦਾ ਨਾਂ ਹੈ ਹੜੰਬਾ।
ਤੇ ਉਸ ਵੇਲੇ ਪੰਡਤਾਂ ਨੇ ਇਹ ਗੱਲ ਕਹੀ, ਕਿਉਂਕਿ ਸਾਧ ਸੰਗਤ ਜਦੋਂ ਆਪਾਂ ਭਗਤ ਕਬੀਰ ਸਾਹਿਬ ਜੀ ਦੀ ਬਾਣੀ, ਉਹਨਾਂ ਦੇ ਸ਼ਬਦ, ਉਹਨਾਂ ਦੀ ਰਚਨਾਵਾਂ ਪੜ੍ਹਦੇ ਹਾਂ, ਤੇ ਭਗਤ ਕਬੀਰ ਸਾਹਿਬ ਜੀ ਨੇ ਸਿੱਧਾ ਹੀ ਜਿਹੜਾ ਉਸ ਵੇਲੇ ਦੁਨੀਆ ਵਹਿਮਾਂ ਭਰਮਾਂ ਦੇ ਵਿੱਚ ਸੀ ਤੇ ਉਹਨਾਂ ਵਹਿਮਾਂ ਭਰਮਾਂ ਨੂੰ ਖੰਡਨ ਕੀਤਾ ਹੈ ਆਪਣੀ।
ਇਹ ਗੁਰੂ ਨਾਨਕ ਹਾਲ ਗੁਰਦੁਆਰਾ ਸਾਹਿਬ ਦਾ ਜਿਹੜਾ ਲੰਗਰ ਹਾਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਬਣਿਆ ਹੋਇਆ ਵਾ। ਸੰਗਤ ਇੱਥੇ ਲੰਗਰ ਛਕਦੀ ਆ। ਮੈਨੂੰ ਤਾਂ ਇਹ ਗੱਲ ਚਲੋ ਠੀਕ ਨਹੀਂ ਲੱਗੀ ਗੀ ਕਿ ਲੰਗਰ ਹਾਲ ਦੇ ਵਿੱਚ ਟੇਬਲ ਕੁਰਸੀਆਂ ਲੱਗੀਆਂ ਹੋਣ, ਇੱਦਾਂ ਪੈਲਸ ਦੇ ਵਾਂਗ ਬੈਠ ਕੇ ਪ੍ਰਸ਼ਾਦਾ ਛਕਦੇ ਹੋਣ, ਪਰ ਇਹਨਾਂ ਸਿੱਖਾਂ ਦੀ ਆਪਣੀ ਸੋਚ ਆ। ਮੈਂ ਇਸ ਚੀਜ਼ ਦੇ ਨਾਲ ਸਹਿਮਤ ਤਾਂ ਨਹੀਂ ਆ, ਪਰ ਇਹ ਬਣਿਆ ਹੋਇਆ ਵਾ ਲੰਗਰ ਹਾਲ ਟਾਈਪ। ਗੁਰੂ ਨਾਨਕ ਹਾਲ ਜਿਹੜਾ ਵਾ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਉੱਪਰ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਬਣਿਆ ਹੋਇਆ, ਜਿੱਥੇ ਪ੍ਰਸ਼ਾਦਾ ਪਾਣੀ ਸਾਡੇ ਪੰਜਾਬੀ ਸਾਰੇ ਭਰਾ ਛਕਦੇ ਪਏ ਆ। ਟੇਬਲਾਂ ਦੇ ਵਾਂਗ ਜਿਵੇਂ ਆਪਾਂ ਕਿਸੇ ਫੰਕਸ਼ਨ ਦੇ ਵਿੱਚ ਜਾਂਦੇ ਹਾਂ, ਟੇਬਲ ਲੱਗੇ ਹੁੰਦੇ ਆ ਸਾਹਮਣੇ, ਅਤੇ ਉੱਥੇ ਤੁਸੀਂ ਆਪੋ ਆਪਣਾ ਪ੍ਰਸ਼ਾਦਾ ਪਾਣੀ ਪਾ ਕੇ ਟੇਬਲਾਂ 'ਤੇ ਕੁਰਸੀਆਂ 'ਤੇ ਬੈਠ ਕੇ ਗੋਲ ਦੇ ਉੱਪਰ, ਜਿਵੇਂ ਗੋਲ ਟੇਬਲ ਲੱਗੇ ਹੋਏ ਆ, ਇਹਨਾਂ ਤੁਸੀਂ ਟੇਬਲਾਂ ਦੇ ਉੱਪਰ ਚੇਅਰਾਂ ਦੇ ਉੱਪਰ ਆਪਣੀ ਫੈਮਿਲੀ ਦੇ ਨਾਲ ਬੈਠ ਕੇ ਪ੍ਰਸ਼ਾਦਾ ਪਾਣੀ ਛਕ ਸਕਦੇ ਹੋ। ਅਸੀਂ ਆਏ ਹੋਏ ਹਾਂ ਸਿੱਖ ਟੈਂਪਲ ਨਕੂਰੂ ਦੇ ਅੰਦਰ, ਹੈ ਨਾ। ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਾ ਕੇ ਹਟਿਆ, ਦੀਵਾਨ ਦੀ ਸਮਾਪਤੀ ਹੋ ਚੁੱਕੀ ਆ ਅਤੇ ਮੇਰੇ ਕੋਲ ਗਿਆਨੀ ਸਿੰਘ ਆਏ ਹੋਏ ਸੀਗੇ ਅਤੇ ਮੈਂ ਮਿਲਿਆ ਉਹਨਾਂ ਨਾਲ, ਦਰਸ਼ਨ ਮੇਲੇ ਕੀਤੇ, ਫਤਿਹ ਦੀ ਸਾਂਝ ਹੋਈ ਸਾਡੀ। ਅਤੇ ਗਿਆਨੀ ਜੀ ਹੁਣਾਂ ਨੂੰ ਪੁੱਛਦੇ ਹਾਂ ਕਿ ਕਿੱਥੋਂ ਤੋਂ ਨੇ ਜਾਂ ਕਿਵੇਂ ਸੇਵਾ ਗਿਆਨੀ ਜੀ ਹੁਣੇ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗਿਆਨੀ ਜੀ, ਕੀ ਹਾਲ ਚਾਲ ਨੇ ਜੀ?
ਠੀਕ ਠਾਕ ਜੀ, ਬਹੁਤ ਵਧੀਆ।
ਗਿਆਨੀ ਜੀ, ਕਿੱਥੋਂ ਤੋਂ ਤੁਸੀਂ? ਪੰਜਾਬ ਤੋਂ ਵੈਸੇ?
ਮੈਂ ਜੀ ਦਿੱਲੀ ਤੋਂ ਹੈਗਾ।
ਓਕੇ, ਦਿੱਲੀ ਤੋਂ ਆ।
ਹਾਂਜੀ, ਦਿੱਲੀ ਤੋਂ।
ਹਾਂਜੀ, ਬੜੇ ਪ੍ਰੇਮ ਵਾਲੇ ਸਿੰਘ ਸਾਨੂੰ ਪਹਿਲਾਂ ਵੀ ਮਿਲਦੇ ਰਹੇ ਆ, ਜਿਹੜੇ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾਉਂਦੇ ਨੇ ਦਿੱਲੀ ਤੋਂ। ਬੜੇ ਚੰਗੇ ਜੀਵਨ ਵਾਲੇ ਅਤੇ ਪ੍ਰੇਮ ਵਾਲੇ ਸਿੰਘ ਨੇ ਸਾਰੇ। ਅਤੇ ਭਾਈ ਸਾਹਿਬ, ਇੱਥੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
ਮੈਨੂੰ ਜੀ 2 ਸਾਲ ਹੋ ਗਏ ਨੇ, ਲੇਕਿਨ ਕੀਨੀਆ ਦੇ ਵਿੱਚ 6 ਸਾਲ ਹੋ ਗਏ।
ਓਕੇ।
ਹਾਂਜੀ। ਤੇ ਹਾਂਜੀ, ਨਕੂਰੂ ਦੇ ਗੁਰਦੁਆਰੇ ਦੇ ਵਿੱਚ ਤਕਰੀਬਨ 2 ਸਾਲ ਹੋ ਗਏ ਮੈਨੂੰ ਇੱਥੇ ਸੇਵਾ ਕਰਦੇ ਹੋਇਆ।
ਨਕੂਰੂ ਹੁਣ ਤੁਸੀਂ ਡਿਊਟੀ ਕਰ ਰਹੇ ਹੋ? ਠੀਕ ਹੈ ਜੀ।
ਤੇ
ਤੁਹਾਨੂੰ ਕਿਵੇਂ ਦਾ ਇੱਥੋਂ ਦੇ ਸਿੱਖਾਂ ਦੇ ਬਾਰੇ ਲੱਗਿਆ? ਜਿਵੇਂ ਹੁਣ ਪੰਜਾਬ ਦੇ ਇੱਥੇ ਬੜੇ ਲੰਮੇ ਸਮੇਂ ਤੋਂ ਸਿੰਘ ਰਹਿ ਰਹੇ ਆ, ਪੰਜਾਬੀ ਰਹਿ ਰਹੇ ਆ, ਤੁਹਾਨੂੰ ਬੇਸਿਕਲੀ ਤੁਸੀਂ ਉਹਨਾਂ ਨਾਲ ਵਿਚਰਦੇ ਹੋ, ਕਿੰਨੀਆਂ ਕੁ ਮੁਸ਼ਕਲਾਂ ਕੱਟਦਿਆਂ ਹੋਇਆਂ ਸਿੰਘ ਇੱਥੇ ਰਹਿ ਰਹੇ ਆ ਆਪਣੇ?
ਨਹੀਂ, ਇਸ ਵੇਲੇ ਤਾਂ ਮੁਸ਼ਕਲਾਂ ਤਾਂ ਨਹੀਂ ਹੈਗੀਆਂ, ਲੇਕਿਨ ਇੱਕ ਗੱਲ ਹੈ, ਇੱਥੇ ਸੰਗਤਾਂ ਜਿਹੜੀਆਂ ਨੇ ਉਹ ਸੇਵਾ ਦੇ ਨਾਲ ਜੁੜੀਆਂ ਹੋਈਆਂ ਹਨ।
ਜੀ।
ਲੰਗਰਾਂ ਦੇ ਵਿੱਚ ਵੀ ਆਪ ਹੀ ਲੰਗਰ ਇਹਨਾਂ ਨੇ ਸੇਵਾ ਕਰਨੀ ਸਾਰੀਆਂ ਸੰਗਤਾਂ ਨੇ ਆ ਕੇ ਗੁਰਦੁਆਰਿਆਂ ਦੇ ਵਿੱਚ। ਕੀਨੀਆ ਦੇ ਵਿੱਚ ਕਿਤੇ ਵੀ ਗੁਰਦੁਆਰੇ ਜਾਓ ਆਪ ਜੀ, ਉਹ ਸਾਰੀਆਂ ਸੰਗਤਾਂ ਆਪ ਹੀ ਲੰਗਰ ਦੀ ਸੇਵਾ ਕਰਦੀਆਂ ਹਨ।
ਤੇ ਉੱਦਾਂ ਸਾਰੇ ਗੁਰੂ ਘਰ ਵੀ ਆਉਂਦੇ ਨੇ ਸਾਰੀਆਂ ਸੰਗਤਾਂ।
ਹੂੰ
ਤੇ ਇੱਥੇ ਵੀ ਤਕਰੀਬਨ ਨਕੁਰੂ ਦੇ ਵਿੱਚ 60-70 ਫੈਮਲੀਆਂ ਹੈਗੀਆਂ ਆਪਣੇ ਪੰਜਾਬੀ, ਜਿਹੜੇ ਗੁਰਸਿੱਖ ਪੰਜਾਬੀ ਹੈਗੇ, ਤੇ ਸਾਰੀਆਂ ਹੀ ਸੰਗਤਾਂ ਇੱਥੇ ਗੁਰਦੁਆਰੇ ਆਉਂਦੀਆਂ, ਇੱਕੋ ਹੀ ਗੁਰਦੁਆਰਾ ਨਕੁਰੂ ਦੇ ਵਿੱਚ, ਤੇ ਬੜੇ ਪਿਆਰ ਨਾਲ ਇੱਥੇ ਸਾਰੇ ਰਲ ਮਿਲ ਕੇ ਸੇਵਾ ਕਰਦੇ ਨੇ ਇੱਕ ਦੂਜੇ ਦੇ ਨਾਲ।
ਹੂੰ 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 ਜੀ, ਮੈਨੂੰ ਗਿਆਨੀ ਜੀ ਇਹ ਗੱਲ ਬਹੁਤ ਚੰਗੀ ਲੱਗੀ ਕਿ ਨਕੋਰੂ ਸ਼ਹਿਰ ਦੇ ਅੰਦਰ ਭਾਵੇਂ ਤੁਸੀਂ ਕਹਿ ਰਹੇ ਹੋ 60-70 ਫੈਮਲੀਆਂ ਹੈਗੀਆਂ ਨੇ, ਪਰ ਗੁਰਦੁਆਰਾ ਸਾਹਿਬ ਇੱਕ ਆ।
ਹਾਂਜੀ।
ਨਹੀਂ ਤਾਂ ਸਾਡੇ ਜਿੱਥੇ ਸਿੱਖ ਪਹੁੰਚਦੇ ਆ ਉਹਨਾਂ ਨੂੰ ਕੋਸ਼ਿਸ਼ ਹੁੰਦੀ ਆ ਕਿ ਜੇਕਰ ਗੁਰਦੁਆਰਾ ਸਾਹਿਬ ਮੇਰੀ ਪੁੱਛਗਿੱਛ ਘੱਟ ਆ ਤੇ ਉੱਥੇ ਗੁਰਦੁਆਰਾ ਸਾਹਿਬ ਨਵਾਂ ਉਸਾਰ ਦਿੱਤਾ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਪਰ ਨਕੋਰੂ ਦੇ ਵਿੱਚ ਮੈਨੂੰ ਇਹ ਗੱਲ ਚੰਗੀ ਲੱਗੀ ਕਿ ਗੁਰਦੁਆਰਾ ਸਾਹਿਬ ਹੋਰ ਬਣਾਉਣ ਦੀ ਬਜਾਏ ਇੱਕ ਦੀ ਸੇਵਾ ਸੰਭਾਲ ਕਰ ਰਹੇ ਆ ਤੇ ਪ੍ਰੇਮ ਨਾਲ ਰਹਿ ਰਹੀ ਹੈ ਸਿੱਖ।
ਬਿਲਕੁਲ ਬਿਲਕੁਲ। ਇੱਥੇ ਜੀ ਪਹਿਲਾਂ ਤਾਂ ਬਹੁਤ ਸੰਗਤਾਂ ਸੀਗੀਆਂ 20-25 ਸਾਲ ਪਹਿਲਾਂ, ਤੇ ਹੁਣ ਥੋੜ੍ਹੀਆਂ ਇੱਧਰ ਉੱਧਰ ਮੂਵ ਹੋ ਗਈਆਂ, ਲੇਕਿਨ ਅੱਜ ਜਿੰਨੀਆਂ ਹੈਗੀਆਂ ਸਾਰੇ ਤਕਰੀਬਨ ਰਲ ਮਿਲ ਕੇ ਸਾਰੇ ਸੰਡੇ ਨੂੰ ਤਾਂ ਆਉਂਦੇ ਹੀ ਆਉਂਦੇ, ਸਾਰੇ ਪ੍ਰੋਗਰਾਮਾਂ 'ਤੇ ਹਾਜ਼ਰੀਆਂ ਭਰਦੇ ਨੇ ਸੰਗਤਾਂ ਸਾਰੀਆਂ, ਬੜੇ ਸਤਿਕਾਰ ਨਾਲ ਸਾਰੀਆਂ ਸੇਵਾਵਾਂ ਕਰਦੀਆਂ ਨੇ।
ਹੂੰ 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 ਜੀ
ਬਹੁਤ ਵਧੀਆ ਇੱਥੇ, ਇੱਦਾਂ ਨਹੀਂ।
ਜੀ। ਚਲੋ ਚੜ੍ਹਦੀ ਕਲਾ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਦੀ ਆਪਣੀ ਜਗ੍ਹਾ ਕਾਫੀ ਹੈਗੀ ਆ। ਸਾਹਮਣੇ ਪਾਰਕ ਆ ਇੱਕ ਬਹੁਤ ਸੋਹਣਾ, ਉੱਥੇ ਬੱਚਿਆਂ ਦਾ ਖੇਡਣ ਦਾ ਗਰਾਊਂਡ ਬਣਿਆ ਹੋਇਆ ਵਾ, ਪਾਰਕ ਬਣਿਆ ਹੋਇਆ ਵਾ। ਉੱਥੇ ਸ਼ਾਇਦ ਬੱਚੇ ਫੁੱਟਬਾਲ ਵਗੈਰਾ ਖੇਡਦੇ ਨੇ ਸ਼ਾਮ ਨੂੰ, ਨਿਸ਼ਾਨ ਸਾਹਿਬ ਦੇ ਪਰਲੇ ਪਾਸੇ। ਅਤੇ ਇੱਧਰ ਕੁਛ ਰਿਹਾਇਸ਼ਾਂ ਵੀ ਨੇ। ਤਕਰੀਬਨ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤਾਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਗੁਰਦੁਆਰਾ ਸਾਹਿਬ ਦੀਵਾਨ ਸਜੇ ਹੋਏ ਨੇ, ਸੰਗਤਾਂ ਨੇ ਕੀਰਤਨ ਕਥਾ ਸਰਵਣ ਕੀਤੀ ਆ ਅਤੇ ਹੁਣ ਤਕਰੀਬਨ ਸੰਗਤ ਸਮਾਪਤੀ ਹੋ ਚੁੱਕੀ ਆ, ਹੁਣ ਆਪੋ ਆਪਣੇ ਘਰਾਂ ਨੂੰ ਵਾਪਸ ਜਾਣਗੇ। ਅਸੀਂ ਵੀ ਇੱਕ ਦੋ ਜਗ੍ਹਾ ਵਿਜ਼ਿਟ ਕਰਨੀਆਂ ਹੈਗੀਆਂ, ਇੱਕ ਫੋਲ ਆ ਪਹਾੜੀ ਥੋੜ੍ਹੇ ਜਿਹੇ ਇਲਾਕੇ ਦੇ ਵੱਲ ਨੂੰ, ਉੱਧਰ ਦੇਖਣ ਦੇ ਵਾਸਤੇ ਜਾਵਾਂਗੇ। ਇਹ ਗਰਾਊਂਡ ਬਣੀ ਹੋਈ ਆ, ਗੁਰਦੁਆਰਾ ਸਾਹਿਬ ਦੀ ਗਰਾਊਂਡ ਆ। ਦੱਸਦੇ ਸੀਗੇ ਇੱਥੋਂ ਦੇ ਬਜ਼ੁਰਗ ਜਿਹੜੇ ਕਿ ਬੱਚੇ ਵੀ ਸ਼ਾਮ ਨੂੰ ਖੇਡਦੇ ਆ ਅਤੇ ਪੇਡ ਕੋਈ ਵੀ ਫੰਕਸ਼ਨ ਕਰਨਾ ਚਾਹੁੰਦਾ ਵਾ ਅਤੇ ਉਹ ਇਸ ਗਰਾਊਂਡ ਨੂੰ ਯੂਜ਼ ਕਰਦਾ ਵਾ, ਵਰਤਦਾ ਹੈਗਾ ਹੈ ਨਾ। ਸਾਹਮਣੇ ਜਿਹੜੀ ਆ ਉਹ ਪਾਰਕਿੰਗ ਹੈਗੀ ਆ, ਵਿੱਚ ਗੁਰਦੁਆਰਾ ਸਾਹਿਬ ਦੇ ਵੱਲੋਂ ਰਿਹਾਇਸ਼ਾਂ ਵੀ ਨੇ, ਸ਼ਾਇਦ 3-4 ਘਰ ਨੇ, ਉਹਨਾਂ ਦੇ ਵਿੱਚ ਰਿਹਾਇਸ਼ ਦਿੱਤੀ ਹੋਈ ਆ। ਇਹ ਸਾਰੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ। ਤੁਸੀਂ ਦੇਖ ਹੀ ਰਹੇ ਹੋ ਕਿ ਗੱਡੀਆਂ ਖਲੋਤੀਆਂ ਹੋਈਆਂ ਨੇ ਸਾਡੇ ਪੰਜਾਬੀ ਪਰਿਵਾਰਾਂ ਦੀਆਂ। ਬੜੇ ਵੱਡੀ ਗਿਣਤੀ ਦੇ ਵਿੱਚ ਨਕੋਰੂ ਦੇ ਵਿੱਚ ਸਾਡੇ ਸਰਦਾਰ ਭਾਈ ਜਿਹੜੇ ਨੇ, ਪੰਜਾਬੀ ਨੇ, ਉਹ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਆਣ ਕੇ ਇੱਥੇ ਵਸੇ ਹੋਏ ਨੇ ਕੀਨੀਆ ਦੇ ਅੰਦਰ।
ਮੇਰੀ ਬਜ਼ੁਰਗਾਂ ਦੇ ਨਾਲ ਇੱਥੇ ਬਾਪੂ ਜੀ ਹੁਣਾਂ ਨਾਲ ਗੱਲ ਹੋਈ। ਮੈਂ ਦੇਖ ਰਿਹਾ ਸੀ ਬਿਲਡਿੰਗ ਬਹੁਤ ਸ਼ਾਨਦਾਰ, ਬੜੇ ਸੁਚੱਜੇ ਢੰਗ ਨਾਲ ਬੜੀ ਸੋਹਣੀ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੀ, ਹੈ ਨਾ, ਦਰਬਾਰ ਹਾਲ। ਮੈਂ ਪੁੱਛਿਆ ਕਿ ਬਾਪੂ ਜੀ ਕਿੰਨਾ ਕੁ ਸਮਾਂ ਹੋ ਗਿਆ? ਸ਼ਾਇਦ ਕਹਿੰਦੇ ਕਿ 1905 ਦੇ ਵਿੱਚ ਇੱਕ ਵਾਰ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਸਾਡੇ ਪੁਰਾਣੇ ਬਜ਼ੁਰਗਾਂ ਨੇ ਬਣਾਈ ਸੀ। ਇੱਥੇ ਆਪਸੀ ਵਖਰੇਵੇਂ ਦੇ ਕਰਕੇ ਗੁਰਦੁਆਰਾ ਸਾਹਿਬ ਦੀ ਪੁਰਾਣੀ ਬਿਲਡਿੰਗ ਨੂੰ ਅੱਗ ਲੱਗ ਗਈ ਸੀ। ਉਸ ਤੋਂ ਬਾਅਦ 1920 ਜਾਂ 25 ਦੇ ਕਰੀਬ ਕਰੀਬ ਕਹਿੰਦੇ ਇਹ ਨਵੀਂ ਬਿਲਡਿੰਗ ਬਣੀ ਆ। 100 ਸਾਲ ਦੇ ਕਰੀਬ ਕਰੀਬ ਹੋ ਚੁੱਕਿਆ ਵਾ ਬਿਲਡਿੰਗ ਬਣੀ ਨੂੰ। ਤਕਰੀਬਨ 100 ਸਵਾ ਸੌ ਸਾਲ ਹੋਣ ਤੋਂ ਬਾਅਦ ਵੀ ਤੁਸੀਂ ਬਿਲਡਿੰਗ ਦੇ ਦਰਸ਼ਨ ਕੀਤੇ ਆ ਦਰਬਾਰ ਹਾਲ ਦੇ। ਬੜੀ ਸੋਹਣੀ ਬਿਲਡਿੰਗ ਬਣੀ ਹੋਈ ਆ ਅਤੇ ਬੜੀ ਮਜ਼ਬੂਤ ਆ। ਅਤੇ ਇਹ ਖਾਸ ਗੱਲ ਇੱਕ ਇਹ ਵੀ ਹੈ ਕਿ ਇਹ ਸਾਡੇ ਪੰਜਾਬੀ ਸਰਦਾਰ ਕਾਰੀਗਰਾਂ ਨੇ ਤਿਆਰ ਕੀਤੀ ਹੋਈ ਬਿਲਡਿੰਗ ਆ, ਜਿਹੜੇ ਉਸ ਵਕਤ ਸਾਡੇ ਪੁਰਾਣੇ ਜਿਹੜੇ ਪੰਜਾਬੀ ਵੀਰ ਸਰਦਾਰ ਸਿੰਘ ਸਾਡੇ ਆਏ ਸੀਗੇ ਕੀਨੀਆ ਦੇ ਅੰਦਰ, ਉਹਨਾਂ ਦੇ ਆਪ ਦੀ ਹੱਥੀਂ ਤਿਆਰ ਕੀਤੀ ਹੋਈ ਬਿਲਡਿੰਗ ਆ। ਕਿੰਨੀ ਮਜ਼ਬੂਤ, ਕਿੰਨੀ ਸਟਰੋਂਗ, ਕਿੰਨੀ ਸੋਹਣੀ ਅਤੇ ਸੁਹੱਪਣ ਤਰੀਕੇ ਨਾਲ ਤਿਆਰ ਕੀਤੀ ਹੈ ਇਹ ਬਿਲਡਿੰਗ। ਬੜੀ ਸ਼ਾਨਦਾਰ ਆ, ਮੈਨੂੰ ਬਹੁਤ ਵਧੀਆ ਲੱਗਿਆ। ਅਤੇ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਆ ਕਿ ਉਹ ਕਾਰੀਗਰ, ਉਹ ਜਿਹੜੇ ਆਰਕੀਟੈਕਟ ਸੀਗੇ, ਉਹ ਸਾਡੇ ਆਪਣੇ ਸਰਦਾਰ ਸੀ, ਜਿਨ੍ਹਾਂ ਦੇ ਹੱਥਾਂ ਦੇ ਨਾਲ ਇਹ ਗੁਰੂ ਘਰ ਦੀ ਇਮਾਰਤ ਬਣੀ ਆ ਅਤੇ ਬੜੀ ਸੋਹਣੀ ਅਤੇ ਬੜੀ ਮਜ਼ਬੂਤ, ਅੱਜ ਵੀ ਬਹੁਤ ਵਧੀਆ ਉਹ ਬਿਲਡਿੰਗ ਖੜ੍ਹੀ ਆ। ਕੋਈ ਉਹਨੂੰ ਇੰਝ ਨਹੀਂ ਲੱਗਦਾ ਕਿ ਬਹੁਤ ਪੁਰਾਣੀ ਬਿਲਡਿੰਗ ਹੋ ਗਈ ਆ, ਐਂ ਲੱਗਦੀ ਆ ਜਿਵੇਂ ਕੋਈ 5-10 ਸਾਲ ਪਹਿਲਾਂ ਬਣੀ ਹੋਵੇ। ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨ ਲਾ ਕੇ ਜਿਹੜੇ ਇਹ ਬੈਠੇ ਆ ਅਤੇ ਜਿਹੜੇ ਪੰਜਾਬੀ ਸਾਡੇ ਪਰਿਵਾਰ ਹੈਗੇ ਆ, ਫੈਮਿਲੀ ਹੈਗੀ ਆ, ਉਹ ਆ ਕੇ ਫਿਰ ਇੱਥੋਂ ਗੁਰਦੁਆਰਾ ਸਾਹਿਬ ਆਉਂਦੇ ਨੇ ਅਤੇ ਨਾਲ ਆਪਣੀ ਜਿਹੜੀ ਆ ਉਹ ਸਬਜ਼ੀ ਵਗੈਰਾ ਖਰੀਦ ਕੇ ਲੈ ਜਾਂਦੇ ਆ, ਸ਼ੋਪਿੰਗ ਕਰਕੇ ਲੈ ਜਾਂਦੇ ਆ। ਸਬਜ਼ੀ ਸਾਰੀ ਆ, ਵੇਗਨੀ, ਆਲੂ, ਗੋਭੀ,
ਕਰੇਲੇ, ਧਨੀਆ, ਫਲੀਆਂ,
ਫਲੀਆਂ, ਮਿਰਚ, ਸਾਰਾ ਕੁਛ ਤੁਹਾਨੂੰ ਮਿਲੂਗਾ ਇੱਥੋਂ।
ਪਾਲਕ, ਮੇਥੇ, ਸਭ ਕੁਝ ਮਿਲੂਗਾ।
Hakuna capsicum red green.
ਇੱਥੇ ਜੇ ਫੋਟੋ ਕਰੋ ਮੇਰੀ।
ਆਪਾਂ ਹੁਣ ਨਿਕਲ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੋਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਹੁਣ ਅਸੀਂ ਅਗਲੇ ਸਫ਼ਰ 'ਤੇ ਚੱਲੇ ਹਾਂ। ਜਲਦੀ ਆਪਾਂ ਅਗਲੇ ਸਫ਼ਰ ਦੇ ਨਾਲ ਜੁੜਾਂਗੇ। ਧੰਨਵਾਦ ਜੀ।